ਇਹ ਕੱਲ ਦੀ ਗੱਲ ਆ 2 12 2021 ਤੇ ਕੋਈ ਇੱਕ ਡਰਾਈਵਰ ਆ ਬੁਦਰਾ ਉਹ ਰੋਸਟਾਂ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਹਾ ਹੈ ਤੇ ਬਾਈਪਾਸ ਸ਼ਾਮਪੁਰੇ ਲੱਗੇ ਟ੍ਰੌਲਰ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਲੜਕੀ ਦੁਖਿਆਰੀ ਬੱਚੀਆਂ ਵੇਖ ਕੇ ਉਹਨੇ ਰੋਕ ਲਿਆ ਤੇ ਜਦੋਂ ਉਹਨੂੰ ਬੀਤੀਆਂ ਨੇ ਗੱਲ ਸੁਣੀ ਤੇ ਉਹਨੇ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਚ ਦਿਖਾ ਕੇ ਉਹਦੇ ਪੈਸੇ ਕਿਉਂ ਕਰਦੇ ਸੀ ਜੇ ਕਿ ਕੀ ਤਰੀਕਾ ਸੀ ਕੀ ਨਾ ਤਰੀਕਾ ਕਿਸੇ ਨੂੰ ਤਾਂ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕੁੜੀਆਂ ਤੇ ਉਹਨਾਂ ਨੂੰ ਦੂਰ ਹੋਣੀ ਇੱਕ ਕੰਮ ਨਹੀਂ ਉਹਨੇ ਰੁਕਿਆ ਨੇ ਦੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਉਹ ਥੱਲੇ ਉਤਰ ਕਰਨ ਦੀ ਗੱਲ ਸਮੇਂ ਤੇ ਪਿਛੋਂ ਦੋ ਮੁੰਡੇ ਆ ਕੇ ਰੁਕੇ ਚਲਹਾ ਕੇ ਦੇ ਪੈ। ਅੰਨੇ ਤੱਕ ਕਿੰਨੇ ਅਜ ਤੱਕ ਕੇ ਕੇਸ ਵਾਪਰ ਮੇਰੇ ਦਰੋਂ ਮੇਰੇ ਬੀੜ ਦੇ ਦੋ ਅੰਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ। ਕੁਝ ਇਹ ਮਾਮਲੇ ਜਿਹੜੇ ਸਾਰੇ ਜਿਹੜੇ ਚਾਰ ਬੰਦੇ ਆ ਇਹ ਸਾਰੇ ਡਰਗਡਿਕ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਕਿ ਕਰ ਰਹੇ ਕੋਈ ਨਸ਼ੇ ਦਾਗਾ ਕੀ ਕਰ ਰਹੇ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਸਾਰੇ ਡਰੱਗ ਦੇ ਉੱਤੇ ਆ ਇਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਕੋਈ ਨਾ ਕਿਸੇ ਸਾਰਾ ਅੰਨੇਰੇ ਵੀ ਤੋਂ 25 ਸਾਲ ਇਹਦਾ ਆਪਸ 'ਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਕੋਈ ਫਾਸ ਸਚੇਣੀ ਹੈ ਇਕੱਠੇ ਨਸ਼ਾ ਕਰਦੇ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੀਜ਼ ਨੇ ਇਹ ਲੋਕਾਂ ਆ ਜਦ ਇਹ ਆਪਾਂ ਚ ਸੰਪਰਕ ਚ ਕਿੱਦਾਂ ਆਉਂਦੇ ਨੇ ਸਾਰੇ ਦੇਖੋ ਨਸ਼ੇ ਦੀ ਭੁਗਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉਹ ਉਹਨਾਂ ਦਾ ਆਪਸ ਚ ਫਿਰ ਮੇਸ਼ੇ ਇਹ ਕੱਲ ਦੀ ਗੱਲ ਆ 2 12 2025 ਦੀ ਤੇ ਕੋਈ ਇੱਕ ਡਰਾਈਵਰ ਆ ਬੁਦਰਾਮ ਉਹ ਰਸਤਾਂ ਤੋਂ ਅੱਗੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੂਰੇ ਲੱਗੇ ਫਰਾਡਮ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਲੁਕ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਮਿਲਤੀਆਂ ਨੇ ਉਹਨੇ ਗੱਲ ਸੁਣੀ ਤੇ ਜਿਹੜਾ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਚੜ ਦਿਖਾ ਕੇ ਉਹਦੇ ਪੈਸੇ ਕਿਉਂ ਕਰਦੇ ਸੀ ਜੇ ਕਿੱਕੀ ਤਰੀਕਾ ਸੀ ਕੀ ਇਹਨਾਂ ਦਾ ਤਰੀਕਾ ਕਿਸੇ ਜਿਹੋ ਤਾਂ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕੁੜੀਆਂ ਤੇ ਉਹਨੂੰ ਬੂਹਣੇ 'ਚ ਕੰਮ ਨੂੰ ਰੁਕਿਆ ਨੇ ਵੇਖਿਆ ਤੇ ਕੁੜੀਆਂ ਨੇ ਜਿਹੜੋਂ ਨੇ ਉੱਥਲੀ ਉੱਤਰ ਕੇ ਉਹਨਾਂ ਦੀ ਗੱਲ ਸੁਣੀ ਤੇ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਕਿਚੜ ਦਿਖਾ ਕੇ ਤੇ ਪ ਤਨ ਦੱਕ ਨੇ ਇੱਕ ਅਜਿਹਾ ਕੇਸ ਵਾਪਰ ਮੇਰੇ ਦੌਰਾਨ ਮੇਰੇ ਬੀੜ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਇਸੇ ਮਾਮਲੇ ਦੇ ਇਹ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰੱਗ ਡੇਰ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਹੁੰਦੀਆਂ ਕਿਹੜੇ ਕਾਰਨ ਲਈ ਕੋਈ ਨਸ਼ੇਦਾਰ ਕੀ ਕਰ ਰਿਹਾ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਸਾਰੇ ਡਰੱਗ ਡੇਰ ਉੱਤੇ ਆ ਇਹਨਾਂ ਤੇ ਐਨਡੀਪੀਐਸ ਦੇ ਪੱਤੇ ਵੀ ਦਰਜ ਨੇ ਕਈ ਵੇਰੀਅਸ ਥਾਵਾਂ 'ਤੇ ਤੇ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋ ਰਹੀ ਹੈ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਕੋਈ ਹੋਰ ਨਾ ਕਿਸੇ ਸਾਰੇ ਹਾਂ ਇਹਨਾਂ ਦੇ 20 ਤੋਂ 25 ਸਾਲ ਇਹਦਾ ਆਪਸ ਵਿੱਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਆ ਫਾਸ ਉਸ ਚੇਨ ਹੀ ਹੈ ਇਕੱਠੇ ਨਸ਼ਾ ਕਰਦੇ ਗੱਲ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੇਨ ਹੈ ਇਹੋ ਕੁਝ ਹਾਂ ਜਰੇ ਆਪਸ ਵਿੱਚ ਸੰਪਰਕ ਚ ਕਿੱਦਾਂ ਆਉਂਦੇ ਨੇ ਸਾਰੇ ਕੋਈ ਨਸ਼ੇ ਦੀ ਪੂਰਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉਹ ਕੋਈ